ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਨੂੰ ਵੱਖ-ਵੱਖ ਨਾਮਾਂ ਨਾਲ ਜਾਣਿਆ ਜਾਂਦਾ ਹੈ। ਭਾਰਤ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ, ਪਾਕਿਸਤਾਨ ਵਿੱਚ ਨਾਨਕ ਸ਼ਾਹ, ਤਿੱਬਤ ਵਿੱਚ ਨਾਨਕ ਲਾਮਾ ਤੇ ਰੂਸ ਵਿੱਚ ਨਾਨਕ ਕਮਦਾਰ, ਨੇਪਾਲ ਵਿੱਚ ਨਾਨਕ ਰਿਸ਼ੀ, ਭੂਟਾਨ ਅਤੇ ਸਿੱਕਮ ਵਿੱਚ ਨਾਨਕ ਰਿਪੋਚੀਆ, ਸ਼੍ਰੀਲੰਕਾ ਵਿੱਚ ਨਾਨਕਚਾਰਿਆ, ਰੂਸ ਵਿੱਚ ਨਾਨਕ ਕਮਦਾਰ, ਚੀਨ ਵਿੱਚ ਬਾਬਾ ਫੂਸਾ, ਈਰਾਨ ਵਿੱਚ ਨਾਨਕ ਪੀਰ, ਮਿਸਰ ਵਿੱਚ ਨਾਨਕ ਬਲੀ, ਸਾਊਦੀ ਅਰਬ ਵਿੱਚ ਪ੍ਰਥਮ ਪਾਤਸ਼ਾਹੀ ਬਲੀ ਹਿੰਦ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।